ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਫੇਰ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਤੇ ਇਹ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਸੁਖਮਣੀ ਸਾਹਿਬ ਦੇ ਪਾਠ ਦੇ ਉੱਤੇ ਵੀ ਸੁਖਮਣੀ ਸਾਹਿਬ ਦੀ ਜੇ ਆਪਾਂ ਵੇਖੋ, ਸੁਖਮਣੀ ਸਾਹਿਬ ਦੀਆਂ ਚੌਵੀ ਅਸ਼ਟਪਦੀਆਂ ਹੁੰਦੀਆਂ ਜੀ। ਤੇ ਜੀ ਚੌਵੀ ਘੰਟੇ ਆਪਾਂ ਨੂੰ ਦਿੱਤੇ ਆ ਜੀ। ਚੌਵੀ ਅਸ਼ਟਪਦੀਆਂ ਦੇ ਵਿੱਚ ਚੌਵੀ ਹਜ਼ਾਰ ਸ਼ਬਦ ਹੁੰਦੇ ਆ ਜੀ। ਚੌਵੀ ਅਸ਼ਟਪਦੀਆਂ ਦੇ ਵਿੱਚ ਚੌਵੀ ਹਜ਼ਾਰ ਸ਼ਬਦ ਹੁੰਦੇ ਆ। ਇਸੇ ਤਰ੍ਹਾਂ ਇੱਕ ਮੰਨਣ ਦੇ ਵਿੱਚ ਆਇਆ ਜੀ, ਇੱਕ ਬੰਦੇ ਦਿਨ ਰਾਤ ਵਿੱਚ ਚੌਵੀ ਘੰਟਿਆਂ ਦੇ ਵਿੱਚ ਚੌਵੀ ਹਜ਼ਾਰ ਸਵਾਸ ਲੈਂਦਾ ਜੀ, ਲੈਂਦਾ ਜੀ। ਇਹਦਾ ਜੀ ਜ਼ਿਆਦਾਤਰ ਸੁਖਮਣੀ ਸਾਹਿਬ ਦਾ ਡੂੰਘਾ ਸੰਬੰਧ ਹੈ ਜੀ ਆਪਣੇ ਨਾਲ, ਜੇ ਆਪਾਂ ਜੁੜੀਏ ਤਾਂ ਇਹਦੇ ਨਾਲ। ਇਹ ਸੁੱਖਾਂ ਦੀ ਮਣੀ ਆਪਣੇ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਨੇ ਇਹਦਾ ਨਾਂ ਸੁੱਖਾਂ ਦੀ ਮਣੀ ਕਿਉਂ ਰੱਖਿਆ ਸੀ, ਆਪਾਂ ਤੁਹਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣ ਪਾਉਂਦੇ ਹਾਂ ਇੱਕ ਸਾਖੀ ਦੇ ਆਧਾਰ ਦੇ ਉੱਤੇ ਵੀ ਕਿਵੇਂ ਇਹ ਸੁੱਖਾਂ ਦੀ ਮਣੀ ਆਪਣੇ ਲਈ ਕੰਮ ਕਰਦੀ ਹੈ। ਤੇ ਇਹਦੀ ਆਪਾਂ ਇੱਕ ਅਸ਼ਟਪਦੀ, ਜੇ ਆਪਣੇ ਕੋਲ ਚੌਵੀ ਘੰਟਿਆਂ ਦੇ ਵਿੱਚ ਆਪਾਂ ਚੌਵੀ ਮਿੰਟ ਵੀ ਕੱਢ ਕੇ ਇੱਕ ਅਸ਼ਟਪਦੀ ਦਾ ਜਾਪ ਵੀ ਕਰੀਏ ਤੇ ਜੀ ਤਾਂ ਵੀ ਧੰਨ ਹੈ, ਤੇ ਤਾਂ ਵੀ ਇਹ ਆਪਾਂ ਚੌਵੀ ਦਿਨਾਂ ਦੇ ਵਿੱਚ ਸੁਖਮਣੀ ਸਾਹਿਬ ਦਾ ਪਾਠ ਕਰ ਲਾਂਗੇ। ਜੇ ਦੋ ਕਰ ਲਈਏ ਉਦੋਂ ਵੀ ਵਧੀਆ, ਜੇ ਛੇ ਛੇ ਕਰਕੇ ਕਰ ਲਈਏ ਉਦੋਂ ਵੀ ਵਧੀਆ ਜੀ। ਪਰ ਟਾਈਮ ਕੱਢੋ, ਗੁਰਬਾਣੀ ਨਾਲ ਜੁੜੋ। ਕੋਈ ਇਹ ਨਹੀਂ ਹੈਗਾ ਗਾ ਵੀ ਜੇ ਆਪਾਂ ਆਖੀਏ ਸੋਨੂੰ ਵੀ ਤੁਸੀਂ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਪਾਠ ਕਰੋ, ਅਸੀਂ ਇਹ ਨਹੀਂ ਆਖਦੇ। ਅਸੀਂ ਕਹਿੰਦੇ ਵੀ ਗੁਰਬਾਣੀ ਨਾਲ ਜੁੜੋ, ਚਾਹੇ ਪੰਜ ਮਿੰਟ ਹੀ ਜੁੜੋ, ਚਾਹੇ ਦਸ ਮਿੰਟ, ਜਿੰਨਾ ਵੀ ਟਾਈਮ ਹੈ ਗੁਰਬਾਣੀ ਨਾਲ ਜੁੜੋ। ਕਈ ਭੈਣਾਂ ਕਹਿ ਦਿੰਦੀਆਂ, ਬੱਚੇ ਕਹਿ ਦਿੰਦੇ ਸਾਥੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਮੈਂ ਤੁਹਾਨੂੰ ਇੱਥੇ ਥੋੜ੍ਹੀ ਜਿਹੀ ਇੱਕ ਜੁਗਤੀ ਦੱਸਦੀ ਹਾਂ ਅੰਮ੍ਰਿਤ ਵੇਲੇ ਉੱਠਣ ਦੀ। ਜਦੋਂ ਸ਼ਾਮ ਨੂੰ ਤੁਸੀਂ ਪੈਂਦੇ ਹੋ ਨਾ ਜੀ, ਉਦੋਂ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਮੈਨੂੰ ਅੰਮ੍ਰਿਤ ਵੇਲਾ ਬਖਸ਼, ਮੈਨੂੰ ਇਸ ਅੰਮ੍ਰਿਤ ਵੇਲੇ ਤੂੰ ਉਠਾਈਂ, ਜਗਾਈਂ। ਤੁਸੀਂ ਮੈਨੂੰ ਜਗਾਉਣ ਵਾਲੇ, ਤੁਸੀਂ ਮੈਥੋਂ ਪਾਠ ਦੀ ਸੇਵਾ ਲੈਣੀ, ਮੈਨੂੰ ਵੀ ਗੁਰਬਾਣੀ ਨਾਲ ਜੋੜੋ ਤੇ ਮੈਨੂੰ ਅੰਮ੍ਰਿਤ ਵੇਲੇ ਜ਼ਰੂਰ ਉਠਾਇਓ। ਤੁਸੀਂ ਦੇਖ ਲਓ ਜੀ, ਤੁਸੀਂ ਇਹ ਅਜਮਾ ਕੇ ਦੇਖੋ, ਤੁਹਾਨੂੰ ਉਸ ਟਾਈਮ ਯਾਦ ਜਾਗ ਆਊਗੀ। ਦੇਖੋ, ਮੈਂ ਤੁਹਾਨੂੰ ਜ਼ਿਆਦਾ ਹਨੇਰੇ ਨਹੀਂ ਕਹਿੰਦੀ, ਚਾਰ, ਸਾਢੇ ਚਾਰ, ਪੰਜ ਤੋਂ ਪਹਿਲਾਂ ਪਹਿਲਾਂ ਤੁਸੀਂ ਉੱਠ ਖੜੋ, ਪੰਜ ਵੱਜਣ ਤੋਂ ਪਹਿਲਾਂ ਪਹਿਲਾਂ ਉੱਠੋ। ਮੈਂ ਚਲੋ ਨਹੀਂ ਤੁਸੀਂ ਨਹਾ ਨਹੀਂ ਸਕਦੇ, ਆਪਾਂ ਹਜੇ ਸ਼ੁਰੂਆਤ ਹੀ ਕਰਦੇ ਹਾਂ, ਨਹਾਉਣ ਦੀ ਵੀ ਆਪਾਂ ਨੂੰ ਘੋਲ ਹੁੰਦੀ ਹੈ। ਤੁਸੀਂ ਜਾਗ ਆ ਗਈ, ਤੁਸੀਂ ਪਏ, ਜੇ ਤਾਂ ਪਏ ਤੁਸੀਂ ਬੋਲੋਗੇ ਤਾਂ ਤੁਹਾਨੂੰ ਨੀਂਦ ਆ ਜਾਊ, ਕਿਉਂਕਿ ਉਸ ਸਮੇਂ ਕਲਯੁੱਗ ਤੁਹਾਡੇ ਤੇ ਹਾਵੀ ਹੁੰਦਾ, ਉਹ ਨਹੀਂ ਚਾਹੁੰਦਾ ਵੀ ਤੁਸੀਂ ਗੁਰਬਾਣੀ ਨਾਲ ਜੁੜੋ, ਨਹੀਂ ਉੱਠਣ ਦਿੰਦਾ। ਤੁਸੀਂ ਕਦੇ ਵੀ ਦੇਖ ਲਓ, ਰਾਤ ਨੂੰ ਉਨੀ ਗੂੜ੍ਹੀ ਨੀਂਦ ਨਹੀਂ ਆਉਂਦੀ ਜਿੰਨੀ ਸੁਬਾਹ ਸੁਬਾਹ ਆਉਂਦੀ ਹੈ। ਅੰਮ੍ਰਿਤ ਵੇਲੇ ਨੀਂਦ ਆਉਂਦੀ ਹੈ, ਉਨੀ ਰਾਤ ਨੂੰ ਨਹੀਂ ਆਉਂਦੀ, ਕਿਉਂਕਿ ਕਲਯੁੱਗ ਨਹੀਂ ਚਾਹੁੰਦਾ ਵੀ ਤੁਸੀਂ ਉੱਠੋ। ਉਹ ਐਂ ਖਿੱਚ ਕੇ ਆਪਾਂ ਨੂੰ ਥੱਲੇ ਪਾਉਂਦਾ ਵੀ ਨਹੀਂ ਸੌਂ ਸੌਂ ਤੁਸੀਂ। ਇਹਦੇ ਲਈ ਜੀ ਤੁਸੀਂ ਟਾਈਮ ਲਾ, ਆਪਦਾ ਅਲਾਰਮ ਲਾ ਲਓ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਤੁਸੀਂ ਉੱਠੋ। ਜਦੋਂ ਜਾਗ ਆਈ ਪਟਕ ਦੇਣਾ ਤੁਸੀਂ ਦਬਾ ਦਬ ਬੈਠੇ ਹੋ ਜਾਣਾ ਬੈੱਡ ਤੇ, ਬੈਠੇ ਹੋ ਕੇ ਇੱਕ ਹੀ ਅਸ਼ਟਪਦੀ ਦਾ ਜਾਪ ਕਰਨਾ। ਪਹਿਲੀ ਅਸ਼ਟਪਦੀ ਦਾ ਤੁਸੀਂ ਜਾਪ ਕਰਨਾ ਪੰਜ ਮਿੰਟ, ਚਾਰ ਮਿੰਟ, ਦਸ ਮਿੰਟ, ਜਿੰਨਾ ਕੁ ਤੁਹਾਡਾ ਮਨ ਕਰੇ।
ਤੁਸੀਂ ਪਾਠ ਕਰਨਾ। ਤੁਸੀਂ ਦੇਖੋ ਜੀ, ਜਿਹੜਾ ਅੰਮ੍ਰਿਤ ਵੇਲੇ ਹੁੰਦਾ ਨਾ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹੀ ਜਾਂਦੀ ਹੈ। ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਅੰਮ੍ਰਿਤ ਵੇਲੇ ਨੂੰ ਸਾਂਭੀ ਬੈਠੇ ਹੁੰਦੇ ਆ, ਤੇ ਉਸ ਸਮੇਂ ਜੀ ਰੱਬੀ ਰੂਹਾਂ ਧਰਤੀ ਤੇ ਹੁੰਦੀਆਂ, ਆਪਣੇ ਸ਼ਹੀਦ ਸਿੰਘ ਧਰਤੀ ਤੇ ਆ ਜਾਂਦੇ ਆ ਜੀ। ਆਪਣੇ ਸ਼ਹੀਦ ਸਿੰਘ ਜਿੱਥੇ ਜਿੱਥੇ ਉਹਨਾਂ ਦੀ ਗੁਰਬਾਣੀ ਦਾ ਨਾਮ ਹੁੰਦਾ, ਉੱਥੇ ਉੱਥੇ ਉਹਨਾਂ ਦੇ ਪਹਿਰੇ ਲੱਗ ਜਾਂਦੇ ਆ, ਸਿਮਰਨ ਹੁੰਦਾ। ਤੇ ਇੰਨੀਆਂ ਰੱਬੀ ਰੂਹਾਂ, ਇੰਨੇ ਸ਼ਹੀਦ ਸਿੰਘ ਜੋ ਧਰਤੀ ਤੇ ਆਉਂਦੇ, ਤੇ ਫਿਰ ਆਪਾਂ ਕਰੀਏ ਅਰਦਾਸ ਤੇ ਕਿਉਂ ਨਾ ਸੁਣੀ ਜਾਵੇ। ਤੁਸੀਂ ਇਹ ਵੀਹ ਇੱਕੀ ਦਿਨ ਕਰਕੇ ਦੇਖਿਓ, ਫਿਰ ਤੁਸੀਂ ਦੇਖਿਓ, ਤੁਸੀਂ ਕਹਿੰਦੇ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਮੈਂ ਕਹਿੰਦੀ ਹਾਂ ਤੁਸੀਂ ਅੰਮ੍ਰਿਤ ਵੇਲੇ ਸੌਣਾ ਹੀ ਨਹੀਂ। ਬਸ ਇੱਥੋਂ ਸ਼ੁਰੂਆਤ ਕਰ ਲਓ ਤੁਸੀਂ, ਸਿਰਫ ਇੱਕ ਅਸ਼ਟਪਦੀ ਤੋਂ ਉੱਠੋ, ਦੌ ਦਾ ਬੈਠ ਜਾਣਾ ਤੇ ਨਾਲ ਦੀ ਨਾਲ ਤੁਸੀਂ ਪੜ੍ਹਨਾ ਸ਼ੁਰੂ ਕਰ ਦੇਣਾ। ਕੋਈ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਨਹਾਓ, ਕੋਈ ਮੂੰਹ ਧੋ, ਕੁਛ ਨਹੀਂ ਕਹਿੰਦੀ, ਬਸ ਬੈਠ ਜਾਓ ਤੇ ਇੱਕ ਅਸ਼ਟਪਦੀ ਦਾ ਜਾਪ ਸ਼ੁਰੂ ਕਰ ਦਿਓ। ਪੰਜ ਮਿੰਟ, ਚਾਰ ਮਿੰਟ, ਜਿੰਨਾ ਵੀ ਟਾਈਮ ਹੁੰਦਾ। ਨਹੀਂ ਆਉਂਦਾ, ਮੂਲ ਮੰਤਰ ਸਾਹਿਬ ਦਾ ਪਾਠ ਕਰ ਲਓ, ਉਹ ਵੀ ਕੰਠ ਹੈ ਨਹੀਂ, ਵਾਹਿਗੁਰੂ ਦਾ ਸਿਮਰਨ ਕਰੋ। ਪੰਜ ਮਿੰਟਾਂ ਤੋਂ ਸ਼ੁਰੂਆਤ, ਪੰਜ ਮਿੰਟ ਕਰ ਕਰਕੇ ਫੇਰ ਚਲੋ ਸੌਂ ਜਾਓ। ਪੰਜਾਂ ਮਿੰਟਾਂ ਤੋਂ ਸ਼ੁਰੂ ਕਰ ਲਓ, ਹੌਲੀ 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 ਤੁਸੀਂ ਵੇਖੋ ਵੀਹ ਇੱਕੀ ਦਿਨਾਂ ਬਾਅਦ ਤੁਹਾਨੂੰ ਜਾਗ ਆਉਣ ਲੱਗ ਜੂਗੀ। ਪੰਜਾਂ ਤੋਂ ਫਿਰ ਟਾਈਮ ਵਧਾ ਲਓ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਘੰਟਾ, ਬਸ ਮੁੜ ਕੇ ਉਸ ਤੋਂ ਬਾਅਦ ਜਿਵੇਂ ਜਿਵੇਂ ਜਿੰਨਾ ਕੁ ਤੁਹਾਡਾ ਪਰਮਾਤਮਾ ਨੇ ਤੁਹਾਡੇ ਤੋਂ ਸੇਵਾ ਲਈ ਹੈ ਤੇ ਲਈ ਜਾਣਗੇ, ਤੁਹਾਨੂੰ ਲੋੜ ਹੀ ਨਹੀਂ ਪੈਂਦੀ, ਖੁਦ ਪਰਮਾਤਮਾ ਤੁਹਾਨੂੰ ਜਗਾਉਣਗੇ। ਨਾ ਜਾਗੋਗੇ ਤਾਂ ਵੀ ਤੁਹਾਨੂੰ ਖਿੱਚ ਕੇ ਉਹ ਕਹਿਣਗੇ ਉੱਠ ਭਗਤਾ, ਅੰਮ੍ਰਿਤ ਵੇਲਾ ਹੋ ਗਿਆ। ਬਸ ਇੰਨਾ ਕੁ ਕੰਮ ਕਰਨਾ। ਲਓ ਜੀ, ਆਪਾਂ ਤੁਹਾਨੂੰ ਸੁੱਖਾਂ ਦੀ ਮਣੀ ਬਾਰੇ ਥੋੜ੍ਹਾ ਜਿਹਾ ਦੱਸਦੇ ਹਾਂ ਵਿਸਥਾਰ ਦੇ ਵਿੱਚ ਵੀ ਇਹ ਸੁੱਖਾਂ ਦੀ ਮਣੀ ਨਾਮ ਪਰਮਾਤਮਾ ਆਪਣੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹਨੂੰ ਕਿਉਂ ਦਿੱਤਾ ਸੀਗਾ ਜੀ। ਤੇ ਇਹ ਵੇਖੋ ਜੀ, ਜਿਹੜੀ ਸੁੱਖਾਂ ਦੀ ਮਣੀ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਇਹ ਤੋਂ ਇਹ ਇਹਨਾਂ ਜਿਹੜਾ ਸ਼ਬਦਾਂ ਇਹਦਾ ਸੁਖਮਣੀ ਦਾ ਅਰਥ ਤਾਂ ਵੇਖ ਤੁਹਾਨੂੰ ਪਤਾ ਸੁੱਖਾਂ ਦੀ ਮਣੀ, ਮਣੀ ਦਾ ਸੰਬੰਧ ਕੀ ਹੁੰਦਾ ਜੀ? ਸੱਪ ਨਾਲ ਹੁੰਦਾ। ਮਣੀ ਦਾ ਸੰਬੰਧ ਸੱਪ ਨਾਲ ਹੁੰਦਾ। ਤੇ ਸੁੱਖ, ਸੁੱਖਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਸੁੱਖ ਤਾਂ ਆਪਾਂ ਸਾਰਾ ਦਿਨ ਹੀ ਮੰਗਦੇ ਰਹਿੰਦੇ ਹਾਂ, ਤੇ ਮਣੀ ਦਾ ਸੰਬੰਧ ਹੁੰਦਾ ਸੱਪ ਨਾਲ। ਚਲੋ ਜੀ, ਆਪਾਂ ਦੱਸਦੇ ਹਾਂ ਵੀ ਮਣੀ ਕਿਵੇਂ ਨਾਂ ਰੱਖਿਆ ਗੁਰੂ ਨੇ, ਕਿਵੇਂ ਸੁੱਖਾਂ ਦੇ ਨਾਲ ਮਗਰ ਮਣੀ ਸ਼ਬਦ ਲਾਇਆ। ਦੇਖੋ ਜੀ, ਜਿਹੜੇ ਇਹ ਸੱਪ ਹੁੰਦੇ ਆ ਨਾ, ਇਹ ਵੇਖੋ ਮਣੀ ਹਰ ਇੱਕ ਸੱਪ ਦੇ ਵਿੱਚ ਨਹੀਂ ਵਿਕਸਿਤ ਹੁੰਦੀ। ਲੱਖਾਂ ਕਰੋੜਾਂ ਦੇ ਵਿੱਚੋਂ ਕੋਈ ਇੱਕ ਦੋ ਸੱਪ ਹੀ ਹੁੰਦੇ ਜਿਨ੍ਹਾਂ ਦੇ ਅੰਦਰ ਇਹ ਮਣੀ ਵਿਕਸਿਤ ਹੁੰਦੀ ਹੈ। ਠੀਕ ਹੈ ਨਾ ਜੀ? ਇਹ ਮਣੀ ਵਿਕਸਿਤ ਹੁੰਦੀ ਹੈ ਉਹਨਾਂ ਦੇ ਵਿੱਚ। ਇਹ ਜਦੋਂ ਜਿਵੇਂ ਜਿਵੇਂ ਸੱਪ ਜ਼ਿਆਦਾ ਬਜ਼ੁਰਗ ਹੋਈ, ਇਹ ਨਾ ਜਦੋਂ ਮਣੀ ਮਣੀ ਵਿਕਸਿਤ ਕਿਵੇਂ ਹੁੰਦੀ ਹੈ, ਸੱਪ ਦੇ ਚੌਵੀ ਘੰਟਿਆਂ ਦੇ ਵਿੱਚ ਨਾ ਸੱਪ ਦੇ ਅੰਦਰ ਜ਼ਹਿਰ ਦੀ ਇੱਕ ਬੂੰਦ ਪੈਦਾ ਹੁੰਦੀ ਹੈ। ਉਹਨੂੰ ਉਹ ਬੂੰਦ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਜਦੋਂ ਬੂੰਦ ਬਣਦੀ ਹੈ ਤੇ ਉਹਨੂੰ ਉਹ ਬੂੰਦ ਨਿਗਲਣੀ, ਉਹਨੂੰ ਕੱਢਣੀ ਪੈਂਦੀ ਹੈ, ਕਿਉਂਕਿ ਉਹਦੇ ਅੰਦਰ ਉਹ ਜ਼ਹਿਰ ਨੂੰ ਸਮਾਉਣ ਦੀ ਸ਼ਮਤਾ ਨਹੀਂ ਹੁੰਦੀ। ਉਹ ਚਾਹੇ ਤਾਂ ਪੱਥਰ ਤੇ ਸਿਰ ਮਾਰ ਕੇ ਕੱਢੇ, ਚਾਹੇ ਕਿਤੇ ਘਾਹ ਫੂਸ ਤੇ, ਕਿਤੇ ਵੀ ਉਹਨੇ ਉਹ ਜ਼ਹਿਰ ਉਗਲਣਾ ਹੀ ਹੁੰਦਾ।
ਠੀਕ ਹੈ ਨਾ? ਜਦੋਂ ਉਹਦੀ ਉਮਰ ਸੌ ਸਾਲ ਤੋਂ ਟੱਪ ਜਾਂਦੀ ਹੈ ਸੱਪ ਦੀ ਉਮਰ, ਤਾਂ ਫਿਰ ਉਹ ਕੀ ਕਰਦਾ ਜੀ? ਫਿਰ ਉਹ ਇਹੋ ਜਿਹੀ ਜਗ੍ਹਾ ਭਾਲਦਾ, ਕੋਈ ਸ਼ਾਂਤਮਈ ਜਗ੍ਹਾ। ਫਿਰ ਉਹ ਉਹਨਾਂ ਤਿੰਨ ਚਾਰ ਜਗ੍ਹਾ ਹੁੰਦੀਆਂ ਜਿਹੜੀਆਂ ਉਹ ਚੁਣਦਾ ਹੈ, ਠੀਕ ਹੈ ਜੀ। ਪਹਿਲੀ ਜਗ੍ਹਾ ਹੁੰਦੀ ਆ ਉਹਦੀ ਚੁਣਨ ਵਾਲੀ ਜਿੱਥੇ ਧਨ ਦੌਲਤ, ਕੋਈ ਖਜ਼ਾਨਾ ਪਿਆ ਹੁੰਦਾ ਹੈ ਨਾ, ਉਹ ਜਗ੍ਹਾ ਹੁੰਦੀ ਚੁਣਦਾ ਉਹ ਉਹ ਕਿਉਂਕਿ ਉਹ ਸ਼ਾਂਤ ਹੁੰਦੀ ਹੈ, ਉਹ ਆਪਣੀ ਆਵਾਜ਼ ਤੋਂ ਲੋਕਾਂ ਤੋਂ ਕਾਫੀ ਦੂਰ ਹੁੰਦੀ ਹੈ। ਦੂਜੀ ਜਗ੍ਹਾ ਚੁਣਦਾ ਜੀ ਉਹ ਵਾਸ਼ਨਾ ਵਾਲੀ, ਜਿੱਥੇ ਚੰਦਨ ਦੇ ਦਰਖਤ ਠੰਡੇ ਹੁੰਦੇ ਆ ਅਤੇ ਸ਼ਾਂਤ ਹੁੰਦੇ ਆ, ਸ਼ਾਂਤ ਜਗ੍ਹਾ ਜੰਗਲਾਂ 'ਚ ਹੁੰਦੇ ਆ ਅਤੇ ਪੂਰੇ ਠੰਡੇ ਹੁੰਦੇ ਆ, ਉਹ ਜਗ੍ਹਾ ਚੁਣਦਾ। ਤੀਜੀ ਜਗ੍ਹਾ ਚੁਣਦਾ ਜੀ ਸੰਗੀਤ ਦੀ ਧੁਨਾਂ ਦੀ, ਜਿੱਥੇ ਸੰਗੀਤ ਹੋਵੇ ਅਤੇ ਉਹਨਾਂ ਦੀ ਧੁਨ ਹੋਵੇ, ਉਹ ਜਗ੍ਹਾ ਚੁਣਦਾ, ਉਹ ਜਗ੍ਹਾ 'ਚ ਉਹਨੂੰ ਸਕੂਨ ਹੁੰਦਾ। ਚੌਥੀ ਜਗ੍ਹਾ ਚੁਣਦਾ ਜੀ ਭਗਤੀ ਦੀ, ਜਿੱਥੇ ਬਹੁਤ ਜ਼ਿਆਦਾ ਭਗਤੀ ਹੋ ਰਹੀ ਹੋਵੇ, ਸਿਮਰਨ ਹੋ ਰਿਹਾ ਹੋਵੇ, ਉਹ ਜਗ੍ਹਾ ਚੁਣਦਾ। ਫਿਰ ਉਹ ਭਗਤੀ ਦੀ ਜਗ੍ਹਾ ਚੁਣ ਕੇ ਫਿਰ ਉਹ ਉੱਥੇ ਜਾਂਦਾ, ਬੈਠਦਾ ਜੀ। ਫਿਰ ਉਹ ਜਿਵੇਂ ਜਿਵੇਂ ਉਹ ਭਗਤੀ, ਜਿਵੇਂ ਜਿਵੇਂ ਉਹ ਵੀ ਉਹ ਸ਼ਾਂਤ ਜਗ੍ਹਾ ਜਗ੍ਹਾ ਦੇ ਵਿੱਚ ਵਿਕਸ ਬੈਠ ਜਾਂਦਾ, ਆਰਾਮ ਕਰਨ ਲੱਗ ਜਾਂਦਾ, ਵੀ ਉਮਰ ਜ਼ਿਆਦਾ ਹੋ ਜਾਂਦੀ ਹੈ ਸੌ ਸਾਲ ਤੋਂ ਬਾਅਦ, ਜਿਹੜਾ ਉਹਦੇ ਅੰਦਰ ਜ਼ਹਿਰ ਬਣਦਾ ਹੁੰਦਾ ਨਾ ਜੀ, ਉਹ ਜ਼ਹਿਰ ਫਿਰ ਉਹਦੇ ਅੰਦਰ ਇੱਕ ਮਣੀ ਦਾ ਰੂਪ ਲੈ ਲੈਂਦੀ ਹੈ। ਉਹ ਜ਼ਹਿਰ ਨੂੰ ਸਮਾਉਣ ਦੀ, ਪਚਾਉਣ ਦੀ ਫਿਰ ਉਹਦੇ ਅੰਦਰ ਨਾ ਉਹ ਸ਼ਕਤੀ, ਉਹ ਤਾਕਤ ਪੈਦਾ ਹੋ ਜਾਂਦੀ ਹੈ ਜਿਹੜੀ ਇੱਕ ਮਣੀ ਦਾ ਰੂਪ ਲੈਂਦੀ ਜਾਂਦੀ। ਉਹ ਜ਼ਹਿਰ ਦੀ ਫਿਰ ਉਹਦੇ ਅੰਦਰ ਮਣੀ ਬਣਨੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਨਾ। ਇਹ ਸੱਪ ਜ਼ਿਆਦਾਤਰ ਭਗਤੀ ਵਾਲੇ ਥਾਂ 'ਤੇ ਪਾਏ ਜਾਂਦੇ ਆ ਅਤੇ ਵੈਸੇ ਚਾਰ ਕੁ ਥਾਵਾਂ 'ਚ ਹੀ ਹੁੰਦੇ ਆ ਇਹ, ਜਾਂ ਹੋਰ ਨਹੀਂ ਕਿਤੇ ਹੁੰਦੇ। ਅਤੇ ਇਹ ਫਿਰ ਫਿਰ ਇਹਦੇ ਅੰਦਰ ਉਹ ਜ਼ਹਿਰ ਖਤਮ ਹੋ ਜਾ ਹੁੰਦਾ ਜਾਂਦਾ, ਯਾਨੀ ਵੀ ਉਹ ਅੰਦਰ ਪਚਾ ਰਿਹਾ ਹੁੰਦਾ, ਪਚਾ ਲੈਂਦਾ, ਉਹਦੇ ਵਿੱਚ ਉਹ ਸ਼ਕਤੀ ਪੈਦਾ ਹੋ ਜਾਂਦੀ ਜ਼ਹਿਰ ਨੂੰ ਪਚਾਉਣ ਵਾਲੀ, ਅਤੇ ਉਹਦੇ ਅੰਦਰ ਮਣੀ ਵਿਕਸਿਤ ਹੋ ਜਾਂਦੀ ਹੈ, ਠੀਕ ਹੈ ਨਾ ਜੀ। ਇਹ ਮਣੀ ਦਾ ਨਾਮ ਆਪਣੇ ਗੁਰੂ ਨੇ ਕਿਉਂ ਦਿੱਤਾ ਸੀ? ਆਪਣੇ ਗੁਰੂ ਨੇ ਮਣੀ ਦਾ ਨਾਮ ਆ ਦਿੱਤਾ, ਇਸ ਤਰ੍ਹਾਂ ਦੇਣ ਦਾ ਸਹੀ ਮਕਸਦ ਸੀ, ਸਹੀ ਮਤਲਬ ਸੀ ਵੀ ਜਦੋਂ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ, ਸਿਮਰਨ ਕਰਦੇ ਹਾਂ, ਸਿਮਰਨ ਨਾਲ ਜੁੜਦੇ ਹਾਂ, ਜਿਵੇਂ ਜਿਵੇਂ ਇਹ ਗੁਰਬਾਣੀ ਦਾ ਰਸ ਆਪਣੇ ਅੰਦਰ ਜਾਂਦਾ ਜਾਈ ਜਾਂਦਾ ਨਾ ਜੀ, ਜਿਹੜੀ ਆਪਣੇ ਅੰਦਰ ਹੰਕਾਰ, ਲੋਭ, ਮੋਹ, ਕਾਮ ਵਾਸ਼ਨਾ ਦੀਆਂ ਗੰਦੀ ਮੈਲ ਭਰੀ ਪਈ ਹੈ, ਜ਼ਹਿਰ ਭਰਿਆ ਪਿਆ ਆਪਣੇ ਅੰਦਰ, ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਗੁਰਬਾਣੀ ਦਾ ਰਸ ਆਪਣੇ ਅੰਦਰ ਜਾਂਦਾ ਜਾਂਦਾ, ਇਹ ਜ਼ਹਿਰ ਆਪਣੇ ਅੰਦਰੋਂ ਆਪਣੇ ਆਪ ਖਤਮ ਹੋ ਜਾਂਦਾ, ਬਾਹਰ ਉਹਨੂੰ ਉਗਲਣ ਲੱਗ ਜਾਂਦੇ ਆਪਾਂ, ਨਿਕਲ ਜਾਂਦਾ ਆਪਣੇ ਅੰਦਰੋਂ। ਅਤੇ ਆਪਾਂ ਫਿਰ ਇਹ ਗੁਰਬਾਣੀ ਆਪਣੇ ਅੰਦਰ ਇੱਕ ਰਸ ਦੀ ਤਰ੍ਹਾਂ ਬਣ ਜਾਂਦੀ ਹੈ, ਜਿਵੇਂ ਉਹਦੇ ਅੰਦਰ ਇੱਕ ਮਣੀ ਪੈਦਾ ਹੋ ਜਾਂਦੀ ਹੈ, ਜ਼ਹਿਰ ਖਤਮ ਹੋ ਕੇ ਅਤੇ ਆਪਣੇ ਅੰਦਰ ਜ਼ਹਿਰ ਖਤਮ ਹੋ ਕੇ ਸਿਮਰਨ, ਭਗਤੀ, ਸੁੱਖਾਂ ਦੀ ਮਣੀ ਇਹ ਪੈਦਾ ਹੋ ਜਾਂਦੀ ਹੈ। ਆਪਾਂ ਭਗਤ, ਇਹ ਮਣੀ ਕਿਹਦੇ ਪੈਦਾ ਹੁੰਦੀ? ਸੰਤਾਂ ਦੇ, ਮਹਾਂਪੁਰਸ਼ਾਂ ਦੇ, ਆਪਣੇ ਵਰਗਿਆਂ ਦੇ ਨਹੀਂ ਪੈਦਾ ਹੁੰਦੇ। ਸੰਤ ਮਹਾਂਪੁਰਸ਼ ਇਸ ਨਾਲ ਜੁੜਦੇ ਆ, ਫਿਰ ਉਹਨਾਂ ਦੇ ਅੰਦਰ ਸਿਰਫ ਸਾਰਾ ਵਕਤ ਪਰਮਾਤਮਾ ਦੀ ਲੜੀ ਚੱਲਦੀ ਰਹਿੰਦੀ ਹੈ। ਚੁੱਪ ਬੈਠੇ ਆ, ਉਹ ਆਪਣੇ ਨਾਲ ਤਾਂ ਗੱਲਾਂ ਕਰਦੇ ਰਹਿੰਦੇ ਆ ਸੰਤ, ਜਦੋਂ ਆਪਾਂ ਕਈ ਵਾਰ ਜਾ ਕੇ ਬਹਿੰਦੇ ਹਾਂ ਨਾ ਆਪਣੇ ਨਾਲ ਗੱਲ, ਪਰ ਜਿਹੜੀ ਉਹਨਾਂ ਦੇ ਅੰਦਰਲੀ ਆਵਾਜ਼ ਆ ਨਾ, ਉਹ ਸਿਰਫ ਪਰਮਾਤਮਾ ਨਾਲ ਹੀ ਜੁੜੀ ਜਾਂਦੀ, ਉਹ ਚੈਨ ਬਣ ਜਾਂਦੀ ਇੱਕ।
ਉਹ ਇਹਨਾਂ ਸਾਰੀਆਂ ਦੁਨਿਆਵੀ ਚੀਜ਼ਾਂ ਤੋਂ ਪਾਸੇ ਹਟ ਜਾਂਦੇ ਆ। ਠੀਕ ਹੈ ਜੀ। ਇਹਦੇ ਲਈ ਆਪਾਂ ਨੂੰ ਇਹ ਆਪਣੇ ਗੁਰੂ ਨੇ ਨਾਮ ਦਿੱਤਾ ਸੀ ਵੀ ਇਹ ਸੁੱਖਾਂ ਦੀ ਮਣੀ ਹੈ, ਜੇ ਆਪਾਂ ਨੂੰ ਸਾਂਭ ਗਏ, ਗੁਰਬਾਣੀ ਨਾਲ ਜੁੜ ਗਏ। ਆਪ ਆਦਮੀ ਕੋਲੇ, ਇਨਸਾਨ ਕੋਲੇ ਦੋ ਹੀ ਤਰ੍ਹਾਂ ਦੇ ਦੁੱਖ ਹੁੰਦੇ ਆ ਜੀ ਇਹਨੂੰ, ਇੱਕ ਤਨ ਤੋਂ ਦੁਖੀ ਤੇ ਇੱਕ ਮਨ ਤੋਂ ਦੁਖੀ। ਤਨ ਤੋਂ ਦੁਖੀ ਉਹ ਹੁੰਦਾ ਜਿਹਨੂੰ ਕੋਈ ਸਰੀਰਕ ਬਿਮਾਰੀ ਹੁੰਦੀ ਹੈ, ਠੀਕ ਹੈ ਨਾ। ਮਨ ਤੋਂ ਆਪਾਂ ਦੁਖੀ ਹੁੰਦੇ ਆ, ਦੁਨਿਆਵੀ ਚੀਜ਼ਾਂ ਨਹੀਂ ਮਿਲਦੀਆਂ ਆਪਾਂ ਨੂੰ, ਆਹ ਵੀ ਹੈ ਨਹੀਂ, ਆਹ ਵੀ ਹੈ ਨਹੀਂ, ਆਹ ਵੀ ਹੈ ਨਹੀਂ, ਲੋਭ, ਕਾਮ, ਪੈਸਾ, ਵਾਸ਼ਨਾ, ਹੰਕਾਰ, ਇਹ ਮਨ ਤੋਂ ਦੁਖੀ ਆ ਆਪਾਂ, ਠੀਕ ਹੈ ਨਾ। ਜਦੋਂ ਆਪਣੇ ਅੰਦਰ ਸਿਮਰਨ ਗੁਰਬਾਣੀ ਦੀ ਇਹ ਲੜੀ ਚੱਲ ਪਈ, ਇਹ ਚੈਨ ਚੱਲ ਪਈ ਆਪਣੇ ਅੰਦਰ, ਤੇ ਆਪਾਂ ਨੂੰ ਕੋਈ ਦੁੱਖ ਰਹਿਣੇ ਨਹੀਂ, ਨਾ ਤਨ ਦਾ ਤੇ ਨਾ ਮਨ ਦਾ। ਠੀਕ ਹੈ ਜੀ। ਆਪਾਂ ਦੋਨੇ ਪਾਸੇ ਸੁਖੀ ਹੋ ਜਾਵਾਂਗੇ, ਤਨ ਤੋਂ ਵੀ ਤੇ ਮਨ ਤੋਂ ਵੀ। ਤੇ ਇਹਦੇ ਲਈ ਜੀ ਆਪਾਂ ਇਹ ਸੁਖਮਣੀ ਸਾਹਿਬ ਦੀ ਗੁਰਬਾਣੀ ਆਪਾਂ ਨੂੰ ਗੁਰੂਆਂ ਨੇ ਦਿੱਤੀ ਵੀ ਇਹਦੇ ਨਾਲ ਜੁੜ, ਤੇਰੇ ਅੰਦਰੋਂ ਜ਼ਹਿਰ, ਇਹ ਗੰਦੇ ਵਿਕਾਰਾਂ ਦੀ ਮੈਲ ਨਿਕਲੇ ਤੇ ਤੂੰ ਇਹਦੇ ਅੰਦਰ ਇਹ ਸੁੱਖਾਂ ਦੀ ਮਣੀ ਤੇਰੇ ਅੰਦਰ ਪੈਦਾ ਹੋਵੇ ਤੇ ਤੂੰ ਤੰਦਰੁਸਤ ਰਵੇਂ। ਇਹਦੇ ਲਈ ਜੀ ਤੁਹਾਨੂੰ ਮੈਂ ਕਹਿੰਦੀ ਹਾਂ, ਹਰ ਰੋਜ਼ ਜੇ ਤੁਸੀਂ ਇੱਕ ਵੀ ਅਸ਼ਟਪਦੀ ਦਾ ਜਾਪ ਕਰਦੇ ਹੋ ਨਾ ਜੀ, ਤਾਂ ਤੁਸੀਂ ਧੰਨ ਹੀ ਹੋ ਜਾਂਦੇ ਹੋ। ਠੀਕ ਹੈ ਨਾ ਜੀ। ਤੇ ਜਦੋਂ ਵੀ ਇਹ ਪਾਠ ਦੀ ਵੇਖ ਆਪਾਂ ਵਿੱਚ ਕੀ ਲਿਖਿਆ, ਸਿਰਫ ਇਹੀ ਲਿਖਿਆ, ਸਿਮਰੋ ਸਿਮਰ ਸੁਖ ਪਾਇਓ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਰਫ ਇਹੀ ਗੱਲ ਹੈ ਨਾ ਲਿਖੀ ਹੋਈ ਹੈ ਨਾ, ਜੇ ਤੁਸੀਂ ਆਪ ਹੀ ਪੜ੍ਹਾਂ। ਇਹਦੇ ਲਈ ਆਪਾਂ ਇਹਦੇ ਸੱਪ ਦੇ ਵਾਂਗੂ ਆਪਣੇ ਅੰਦਰਲਾ ਜ਼ਹਿਰ ਖਤਮ ਕਰਕੇ ਸੁੱਖਾਂ ਦੀ ਮਣੀ ਨੂੰ ਪੈਦਾ ਕਰੀਏ, ਸਿਮਰਨ ਨੂੰ ਪੈਦਾ ਕਰੀਏ, ਜਿਹੜੀ ਆਪਣੇ ਅੰਦਰ ਤੇ ਤੈਅ ਵੱਜ ਜੇ ਤੇ ਆਪਾਂ ਵੀ ਸੋਹਣੀ ਸਕੂਨ ਭਰੀ ਜ਼ਿੰਦਗੀ ਹੋਊਗੀ। ਜਿਹੜੇ ਆਪਾਂ ਕਹਿੰਦੇ ਆਪਾਂ ਦੁਖੀਆਂ ਦੁਖੀਆਂ ਦੁਖੀ ਦੁਖੀ ਕਹਿਣਾ ਆਪਾਂ ਹਟ ਜਾਂਗੇ ਤੇ ਆਪਣੇ ਸਾਰਾ ਵਾਤਾਵਰਨ ਸਭ ਕੁਝ ਸ਼ਾਂਤ ਹੋ ਜੂ। ਪਰ ਸਭ ਤੋਂ ਪਹਿਲਾਂ ਇਹ ਗੁਰਬਾਣੀ ਨੂੰ ਸਮਝੋ, ਫੇਰ ਪੜ੍ਹੋ, ਰੱਟੇ ਲਾਉਣ ਦਾ ਇਹਨੂੰ ਕੋਈ ਫਾਇਦਾ ਨਹੀਂ। ਇਹਦੇ ਉੱਤੇ ਪੂਰਾ ਜੋ ਇਹਦੇ ਵਿੱਚ ਲਿਖਿਆ ਉਹ ਅਪਣਾਓ। ਝੂਠ, ਚੁਗਲੀ, ਨਿੰਦਿਆ, ਲੋਭ, ਮੋਹ, ਹੰਕਾਰ, ਇਹ ਸਾਰਾ ਕੁਝ ਸਾਈਡ ਤੇ ਰੱਖੋ। ਆਪਾਂ ਆਪਣਾ ਜੋ ਸੀਸ ਹੈ ਉਹ ਆਪਾਂ ਗੁਰੂ ਅੱਗੇ ਕਿਉਂ ਝੁਕਾਉਂਦੇ ਹਾਂ? ਜਦੋਂ ਆਪਣਾ ਸੀਸ ਗੁਰੂ ਅੱਗੇ ਝੁਕ ਜਾਂਦਾ ਨਾ, ਜਿਹੜੇ ਆਪਣੇ ਅੰਦਰ ਹੰਕਾਰ, ਲੋਭ, ਮੋਹ ਉਹ ਘੱਟ ਜਾਂਦੇ ਆ, ਹੰਕਾਰ ਟੁੱਟ ਜਾਂਦਾ, ਫਿਰ ਆਪਾਂ ਗੁਰੂ ਅੱਗੇ ਟੁੱਟ ਝੁਕ ਜਾਂਦੇ ਹਾਂ। ਜ਼ਿਆਦਾ ਹੰਕਾਰੀ ਆਦਮੀ ਗੁਰੂ ਅੱਗੇ ਨਹੀਂ ਝੁਕਦਾ, ਠੀਕ ਹੈ ਨਾ ਜੀ। ਇਹਦੇ ਲਈ ਆਪਦੇ ਪਰਮਾਤਮਾ ਅੱਗੇ ਝੁਕੋ, ਆਪਦੇ ਪਰਮਾਤਮਾ ਨੂੰ, ਉਹਦੇ ਧਰਮ ਨੂੰ ਸੱਚੇ ਦਿਲੋਂ ਸੱਚੇ ਮਨੋਂ ਪਿਆਰ ਕਰੋ ਤੇ ਆਪਣੇ ਅੰਦਰ ਵੀ ਤੁਸੀਂ ਸੁੱਖਾਂ ਦੀ ਮਣੀ ਵਸਾਓ ਜੀ। ਤੇ ਅੱਜ ਦੀ ਵੀਡੀਓ ਆਪਣੀ ਇੱਥੋਂ ਤੀਕ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਣਾ।
ਤੇ ਪਰਮਾਤਮਾ ਤੁਹਾਡੇ ਤੇ ਬਹੁਤ ਕਿਰਪਾ ਕਰੇ, ਤੁਸੀਂ ਵੀ ਆਪਦੇ ਅੰਦਰ ਸੁੱਖਾਂ ਦੀ ਮਣੀ ਪੈਦਾ ਕਰ ਸਕੋ। ਪਰਮਾਤਮਾ ਤੁਹਾਨੂੰ ਵੀ ਗੁਰਬਾਣੀ ਵੱਲ ਜੋੜੇ, ਗੁਰਬਾਣੀ ਨਾਲ ਜਾ ਲਾਵੇ, ਗੁਰਬਾਣੀ ਤੁਹਾਡੇ ਤੋਂ ਗੁਰਬਾਣੀ ਦੀ ਸੇਵਾ ਲਵੇ, ਚਾਹੇ ਪੰਜ ਮਿੰਟ ਹੀ ਲਵੇ। ਸਾਰੇ ਪਿਆਰ ਪਰਿਵਾਰ ਨੂੰ, ਸਾਰੇ YouTube ਦੇ ਪਰਿਵਾਰ ਨੂੰ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੇ ਪਰਿਵਾਰ ਦਾ, ਜਿਹੜੇ ਮੈਨੂੰ ਇੰਨਾ ਸਾਰਾ ਪਿਆਰ ਦੇ ਰਹੇ ਆ। ਤੇ ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਇੰਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।